ਕਹਿਣਾ ਕਿ ਇਹ ਪਾਲਿਸੀ ਲਾਗੂ ਹੋਣ ਤੋਂ ਬਾਅਦ, ਨਰਸਰੀਜ਼ ਬਣਨ ਤੋਂ ਬਾਅਦ, ਨੌਜਵਾਨਾਂ ਨੂੰ, ਖਿਡਾਰੀਆਂ ਨੂੰ ਆ ਨੌਕਰੀਆਂ ਮਿਲਣ ਤੋਂ ਬਾਅਦ, ਆ ਸਪੋਰਟਸ ਮੈਡੀਸਿਨ ਵਾਲੇ ਡਾਕਟਰ ਭਰਤੀ ਹੋਣ ਤੋਂ ਬਾਅਦ ਕੋਈ ਦੁਨੀਆ ਦੀ ਤਾਕਤ ਪੰਜਾਬ ਨੂੰ ਦੁਬਾਰਾ ਨੈਸ਼ਨਲ 'ਚ ਪਹਿਲੇ ਨੰਬਰ ਤੇ ਆਉਣ 'ਚੋਂ ਰੋਕ ਨਹੀਂ ਸਕਦੀ। ਉਹ ਦਿਨ ਦੂਰ ਨਹੀਂ ਆਉਣ ਵਾਲੇ ਸਮੇਂ 'ਚ ਜਿੱਦਣ ਦੁਬਾਰਾ ਪੰਜਾਬ ਨੈਸ਼ਨਲ ਖੇਡਾਂ 'ਚ ਪਹਿਲੇ ਨੰਬਰ ਤੇ ਆਊਗਾ। ਤੇ ਸਾਨੂੰ ਮਾਣ ਹੈ ਕਿ ਸਾਡੇ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਅਸੀਂ ਬੜਾ ਕੰਮ ਕੀਤਾ, ਜਿਹਦੇ ਸਿੱਟੇ ਵੀ ਆ ਹੁਣ ਨਿਕਲ ਰਿਹਾ ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਆ ਉਹ ਨਿਕਲਣਗੇ। ਕਹਾਂਗੇ ਵੀ ਭਾਈ ਜਿਹੜੇ ਵੱਡੇ ਜ਼ਿਲ੍ਹੇ ਆ, ਵੀ ਹੋ ਸਕਦਾ ਲੁਧਿਆਣੇ ਹੋਵੇ, ਮੋਹਾਲੀ ਹੋਵੇ, ਪਟਿਆਲੇ ਹੋਵੇ, ਪਰ ਰੋਲਰ ਸਕੇਟਿੰਗ 'ਚ ਮੇਰੇ ਯਾਦ ਹੈ ਹਜੇ ਵੀ ਦੋ ਹਜ਼ਾਰ ਬਾਈ 'ਚ ਸਭ ਤੋਂ ਜ਼ਿਆਦਾ ਪਾਰਟਿਸਪੇਸ਼ਨ ਫਤਿਹਗੜ੍ਹ ਸਾਹਿਬ ਤੋਂ ਆਈ, ਸੰਗਰੂਰ ਤੋਂ ਆਈ। ਉੱਥੇ ਹੀ ਹੁਣ ਅਸੀਂ ਜਿਹੜੀ ਜਿਹੜੀ ਗੇਮ ਪਪੂਲਰ ਹੈ ਉੱਥੇ ਹੀ ਦੇ ਰਹੇ ਹਾਂ। ਹੁਣ ਜਿਵੇਂ ਉਦਾਹਰਨ ਤੌਰ ਤੇ ਏਸ਼ੀਅਨ ਗੇਮ ਦਾ ਰਿਜ਼ਲਟ ਦੇਖਣਾ ਹੋਵੇ, ਓਲੰਪਿਕ ਦਾ, ਤਾਂ ਸਾਡੇ ਜਿਹੜੇ ਹਾਕੀ ਦੇ ਖਿਡਾਰੀ ਆ ਉਹ ਮਾਝੇ ਚੋਂ ਆ ਰਹੇ ਆ, ਦੁਆਬੇ ਚੋਂ ਆ ਰਹੇ ਆ, ਜਿਹੜੇ ਸ਼ੂਟਰ ਨੇ ਉਹ ਮਾਲਵੇ ਚੋਂ ਆ ਰਹੇ ਆ। ਸੋ ਇਸੇ ਕਰਕੇ ਜਿੱਥੇ ਜਿਹੜੀ ਗੇਮ ਪਪੂਲਰ ਹੈ, ਜੇ ਦਿੜਬੇ ਨੈਸ਼ਨਲ ਸਟਾਈਲ ਕਬੱਡੀ ਹੈ ਤਾਂ ਉਸੇ ਅਸੀਂ ਕਬੱਡੀ ਦੀ ਨਰਸਰੀ ਦੇ ਰਹੇ ਹਾਂ, ਇੱਕ ਪੱਕਾ ਕੋਚ ਦੇ ਰਹੇ ਹਾਂ ਤੇ ਡੇਲੀ ਸੱਠ ਬੱਚਿਆਂ ਨੂੰ ਜਿਹੜੀ ਡਾਈਟ ਹੈ ਉਹ ਮਿਲੂਗੀ। ਜਿੱਥੇ ਬਾਕਸਿੰਗ ਚੱਲਦੀ ਹੈ ਉੱਥੇ ਅਸੀਂ ਬਾਕਸਿੰਗ ਦੇਵਾਂਗੇ। ਸਾਡੇ ਬੜਬਰ ਵਾਲੀਬਾਲ ਚੱਲਦੀ ਹੈ। ਤੁਸੀਂ ਦੇਖੋ ਵੀ ਨੈਸ਼ਨਲ ਜਿਹੜੀ ਸਕੂਲ ਦੀ ਟੀਮ ਬਣੀ ਪੰਜਾਬ ਦੀ, ਉਹਦੇ 'ਚ ਜ਼ਿਆਦਾ ਕੁੜੀਆਂ ਮੈਜੋਰਟੀ ਇੱਕੋ ਪਿੰਡ ਦੀਆਂ, ਬੜਬਰ ਦੀਆਂ, ਤੇ ਫਿਰ ਭਾਈ ਉੱਥੇ ਬੜਬਰ ਜਿਹੜੀ ਵਾਲੀਬਾਲ ਦੀ ਨਰਸਰੀ ਦੇਣੀ ਬਣਦੀ ਸੀ, ਜਿੱਥੇ ਜਿਹੜੀ ਗੇਮ ਦਾ ਸਕੋਪ ਹੈ। ਸੋ ਇਸੇ ਨੂੰ ਬੜੇ ਪਲਾਨ ਤਰੀਕੇ ਨਾਲ ਇਹ ਕੀਤਾ ਗਿਆ ਹੈ ਕਿ ਜਿਹੜੇ ਬੱਚੇ ਜਿੱਥੇ ਸਕੋਪ ਹੈ ਉਹਨਾਂ ਨੂੰ ਪੰਜ ਪੰਜ ਸੱਤ ਸੱਤ ਸਾਲ ਤੋਂ ਨਰਸਰੀ 'ਚ ਲਿਆਂਦਾ ਜਾਵੇ, ਟ੍ਰੇਨ ਕੀਤਾ ਜਾਵੇ, ਫਿਰ ਉਹਨਾਂ ਨੂੰ ਜਿਹੜੇ ਸਾਡੇ ਸੈਂਟਰ ਆਫ ਐਕਸਲੈਂਸ ਹੈ ਉੱਥੇ ਜਿਹੜਾ ਲਿਆਂਦਾ ਜਾਵੇ। ਤੇ ਉਸ ਤੋਂ ਵੀ ਜਿਹੜੀ ਵੱਡੀ ਗੱਲ ਵੀ ਚਲੋ ਇਹ ਬੱਚੇ ਜਦੋਂ ਆ ਜਾਣਗੇ, ਨੈਸ਼ਨਲ ਤੇ ਜਾਣਗੇ, ਇੰਟਰਨੈਸ਼ਨਲ ਲੈਵਲ ਤੇ ਜਾਣਗੇ, ਉਦੋਂ ਬਾਅਦ ਇਹਨਾਂ ਨੂੰ ਨੌਕਰੀਆਂ ਦੇਣਾ, ਇਹਨਾਂ ਦਾ ਮਾਨ ਸਨਮਾਨ ਕਰਨਾ। ਮਾਨ ਸਨਮਾਨ ਅਸੀਂ ਬਿਨਾਂ ਸਪੋਰਟਸ ਪਾਲਿਸੀ ਤੋਂ ਪਹਿਲਾਂ ਵੀ ਪਿਛਲੇ ਦੋ ਸਾਲ ਸਾਡੇ ਮੁੱਖ ਮੰਤਰੀ ਸਾਹਿਬ ਨੇ, ਕਿਉਂਕਿ ਅਠਾਸੀ ਕਰੋੜ ਦੇ ਅਸੀਂ ਕੈਸ਼ ਪ੍ਰਾਈਜ਼ ਹੈ ਜਿਹੜੇ ਪਿਛਲੇ ਦੋ ਸਾਲ ਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਚੁੱਕੀ। ਨਹੀਂ ਤੁਸੀਂ ਸਾਰੇ ਮੀਡੀਆ ਕਵਰ ਕਰਦੇ ਰਹੇ ਹੋ, ਇਲੈਕਸ਼ਨ ਈਅਰ ਚ ਤਾਂ ਡੀਐਸਪੀ ਵੀ ਲਾਉਂਦੇ ਸੀ, ਕੈਸ਼ ਪ੍ਰਾਈਜ਼ ਵੀ ਵਧਾ ਕੇ ਦੇ ਦਿੰਦੇ ਸੀ। ਜੇ ਇਲੈਕਸ਼ਨ ਈਅਰ ਨਹੀਂ ਹੈਗਾ, ਨਾ ਨੌਕਰੀ ਨਾ ਕੈਸ਼ ਪ੍ਰਾਈਜ਼। ਅਸੀਂ ਅਠਾਸੀ ਕਰੋੜ ਦੇ ਪਹਿਲੇ ਦੋ ਸਾਲਾਂ 'ਚ ਤੇ ਮਹੀਨਾ ਨਹੀਂ ਪੈਣ ਦਿੰਦੇ, ਜਦੋਂ ਟੂਰਨਾਮੈਂਟ ਖਤਮ ਹੁੰਦਾ ਨਾਲ ਦੀ ਨਾਲ ਪ੍ਰਾਈਜ਼ ਜਿਹੜਾ ਉਹ ਦੇ ਦਿੰਦੇ ਆ। ਪਰ ਫਿਰ ਵੀ ਇਹ ਦਿੱਕਤ ਆ ਰਹੀ ਸੀ ਕਿ ਜੀ ਨੌਕਰੀਆਂ ਜਿਹੜੀਆਂ ਖਿਡਾਰੀਆਂ ਨੂੰ ਨਹੀਂ ਮਿਲ ਰਹੀਆਂ। ਠੀਕ ਹੈ, ਕਈ ਵਾਰੀ ਬਿਨਾਂ ਪਾਲਿਸੀ ਤੋਂ ਵੀ ਇੱਥੇ ਨੌਕਰੀਆਂ ਦਿੱਤੀਆਂ ਜਾਂਦੀਆਂ, ਪਰ ਇੱਕ ਪੱਕੀ ਪਾਲਿਸੀ ਦੀ ਬੜੀ ਜ਼ਰੂਰਤ ਸੀ, ਕਿਉਂਕਿ ਜੇ ਤਾਂ ਉਹੀ ਗੱਲ ਦੁਬਾਰਾ ਆ ਗਈ ਵੀ ਪਿਕ ਐਂਡ ਚੂਜ਼ ਕੀਤਾ ਜਾਂਦਾ ਸੀ, ਇਲੈਕਸ਼ਨ ਈਅਰ 'ਚ ਨੌਕਰੀਆਂ ਵੀ, ਪੈਸੇ ਵੀ, ਨਹੀਂ ਕੋਈ ਨੌਕਰੀ ਨਹੀਂ। ਉਹਦੇ ਲਈ ਸਾਨੂੰ ਸਮਾਂ ਤਾਂ ਲੱਗਿਆ ਕਿਉਂਕਿ ਖੇਡ ਪਾਲਿਸੀ ਅਸੀਂ ਸ਼ੁਰੂ ਕੀਤੀ, ਉਹਦੀ ਹੁਣ ਜਿਹੜੇ ਨਵੇਂ ਅਸੀਂ ਰੂਲਸ ਫਰੇਮ ਕੀਤੇ ਉਹ ਨੋਟੀਫਾਈ ਵੀ ਹੋ ਚੁੱਕੇ ਆ ਕਿ ਪੰਜ ਸੌ ਪੋਸਟਾਂ ਵਿਦਇਨ ਸਪੋਰਟਸ ਡਿਪਾਰਟਮੈਂਟ ਜਿਹੜੀਆਂ ਕ੍ਰੀਏਟ ਕੀਤੀਆਂ ਗਈਆਂ। ਕਈ ਖਿਡਾਰੀਆਂ ਦਾ ਤੁਸੀਂ ਸੁਣਿਆ ਵੀ ਹੋਣਾ ਜਿਹੜੇ ਕਹਿੰਦੇ ਆ ਜੇ ਅਸੀਂ ਉਦੋਂ ਮੈਡਲ ਲੈ ਕੇ ਸਾਨੂੰ ਨੌਕਰੀ ਨਹੀਂ ਮਿਲੀ। ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਬਾਅਦ ਜਿੰਨੇ ਵੀ ਨੈਸ਼ਨਲ ਗੇਮ ਦੇ ਮੈਡਲਿਸਟ ਹੈ, ਏਸ਼ੀਅਨ ਗੇਮ ਦੇ ਮੈਡਲਿਸਟ ਹੈ, ਕਾਮਨਵੈਲਥ ਗੇਮ ਦੇ ਮੈਡਲਿਸਟ ਹੈ ਤੇ ਓਲੰਪਿਕ ਦੇ ਚਾਹੇ ਇਕੱਲੇ ਪਾਰਟੀਸਪੈਂਟਸ ਵੀ ਹੈ, ਸਾਰਿਆਂ ਨੂੰ ਜਿਹੜੀ ਨੌਕਰੀ ਹੈ ਉਹ ਇਸ ਪਾਲਿਸੀ ਦੇ ਹਿਸਾਬ ਨਾਲ ਜਿਹੜੀ ਹੈ ਉਹ ਮਿਲੂਗੀ। ਅਸੀਂ ਥੋੜੇ ਦਿਨਾਂ ਦੇ ਵਿੱਚ ਜਿਹੜੀ ਐਡ ਹੈ ਜਿਹੜੀ ਨਿਊਜ਼ਪੇਪਰ 'ਚ ਜਿਹੜੀ ਹੈ ਉਹ ਦੇ ਦੇਵਾਂਗੇ। ਤੇ ਜਿੰਨੇ ਮੈਂ ਉਦਾਹਰਨ ਤੌਰ ਤੇ ਵੀ ਕਹਾਂ, ਉਹ ਹਰਜਿੰਦਰ ਹੈ ਕੁੜੀ, ਅਰਜਨ ਬਬੂਤਾ ਪਾਰਟਿਸਪੇਟ ਕਰਕੇ ਓਲੰਪਿਕ ਦੇ ਵਿੱਚ, ਜਿੰਨੇ ਵੀ ਖਿਡਾਰੀ ਨੇ ਸਾਰਿਆਂ ਨੂੰ ਸੌ ਪਰਸੈਂਟ ਨੌਕਰੀ ਜਿਹੜੀ ਗਰੰਟੀ ਹੈ ਇਸ ਪਾਲਿਸੀ ਦੇ ਵਿੱਚ ਜਿਹੜੀ ਆ ਕੀਤੀ ਗਈ ਹੈ। ਜਦੋਂ ਐਡ ਆ ਗਈ, ਸਾਰੇ ਖਿਡਾਰੀ ਜਿਹੜੇ ਪਾਰਟਿਸਿਪੇਟ ਕਰ ਸਕਦੇ ਆ। ਤੁਸੀਂ ਦੇਖੋ ਵੀ ਦੋ ਹਜ਼ਾਰ ਸੋਲਾਂ ਅਕਾਲੀ ਦਲ ਦੀ ਸਰਕਾਰ ਵੇਲੇ ਦੇ ਜਿਨ੍ਹਾਂ ਨੂੰ ਨੌਕਰੀ ਨਹੀਂ ਮਿਲੀ, ਉਹਨਾਂ ਖਿਡਾਰੀਆਂ ਨੂੰ ਵੀ ਪੰਜ ਸਾਲ ਕਾਂਗਰਸ ਸਰਕਾਰ ਦੇ ਵੀ ਲੰਘ ਗਏ, ਸਾਰਿਆਂ ਨੂੰ ਜਿਹੜੀ ਨੌਕਰੀ ਦੇਣ ਦਾ ਕੰਮ ਹੈ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਹੈ ਜਿਹੜੀ ਕਰੂਗੀ। ਤੇ ਆਉਣ ਵਾਲੇ ਸਮੇਂ 'ਚ ਵੀ ਇਹ ਪਾਲਿਸੀ ਦੇ ਰਾਹੀਂ ਕੱਲ ਨੂੰ ਕੋਈ ਕਿਸੇ ਮੰਤਰੀ ਕੋਲੇ, ਕਿਸੇ ਲੀਡਰ ਕੋਲੇ ਜਾਵੇ ਨਾ ਜਾਵੇ, ਉਹਨੂੰ ਆਪਣੀ ਪਾਲਿਸੀ ਦੇ ਹਿਸਾਬ ਨਾਲ ਅੱਜ ਹੀ ਜਿਹੜੇ ਖਿਡਾਰੀ ਤਿਆਰੀ ਕਰ ਰਹੇ ਆ ਉਹਨਾਂ ਨੂੰ ਪਤਾ ਵੀ ਜੇ ਮੈਂ ਫਲਾਣੇ ਟੂਰਨਾਮੈਂਟ 'ਚੋਂ ਮੈਡਲ ਲੈ ਕੇ ਆਊਂ ਤਾਂ ਮੈਨੂੰ ਆਹ ਨੌਕਰੀ ਜਿਹੜੀ ਹੈ ਉਹ ਮਿਲੂਗੀ। ਸੋ ਮੈਂ ਮੰਨਦਾ ਕਿ ਆਪਣੇ ਆਪ 'ਚ ਇੱਕ ਬਹੁਤ ਵੱਡੀ ਅਚੀਵਮੈਂਟ ਭਗਵੰਤ ਮਾਨ ਜੀ ਦੀ ਸਰਕਾਰ ਨੇ ਕਹਿ ਲਓ ਇਹ ਹਾਸਲ ਕੀਤੀ ਹੈ ਕਿ ਇੱਕ ਬਹੁਤ ਵੱਡਾ ਫੈਸਲਾ ਜਿਹੜਾ ਇੱਕ ਲਿਆ। ਤੇ ਉਸ ਤੋਂ ਵੀ ਇੱਕ ਮਿੰਟ, ਏਸ਼ੀਅਨ ਗੇਮਸ ਵੀ, ਤੇ ਉਸ ਤੋਂ ਇਲਾਵਾ ਇੱਕ ਹੋਰ ਜਿਹਨੂੰ ਕਰਨ ਵਾਲਾ ਪੰਜਾਬ ਪਹਿਲਾ ਸੂਬਾ ਬਣਿਆ। ਵੈਸੇ ਤਾਂ ਬੜੀਆਂ ਚੀਜ਼ਾਂ 'ਚ ਅਸੀਂ ਕਹਿ ਲਓ ਵੀ ਤਿਆਰੀ ਲਈ ਵੀ ਖਿਡਾਰੀਆਂ ਨੂੰ ਪਹਿਲੀ ਵਾਰ ਹੈ ਕਿ ਪੰਜਾਬ ਨੇ ਪੈਸੇ ਦੇਣੇ ਸ਼ੁਰੂ ਕੀਤੇ ਸੀ। ਓਲੰਪਿਕ ਵੱਲ ਨੂੰ ਪੰਦਰਾਂ ਪੰਦਰਾਂ ਲੱਖ ਦਿੱਤਾ, ਏਸ਼ੀਅਨ ਗੇਮਸ ਵੱਲ ਨੂੰ ਦਸ ਦਸ ਲੱਖ ਦਿੱਤਾ ਸੀ। ਹੁਣ ਵੀ ਜਿਹੜੇ ਪੈਰਾ ਲਈ ਖਿਡਾਰੀ ਗਏ ਆ ਉੱਥੇ ਪੈਰਿਸ, ਉਹਨਾਂ ਨੂੰ ਵੀ ਅਸੀਂ ਪੰਦਰਾਂ ਪੰਦਰਾਂ ਲੱਖ ਰੁਪਈਆ ਦੇ ਕੇ ਭੇਜਿਆ। ਸਾਡੀ ਪਲਕ ਗਈ ਹੈ, ਮੁਹੰਮਦ ਯਾਸਿਰ ਗਿਆ ਮੁੰਡਾ, ਉਹਨਾਂ ਸਾਰਿਆਂ ਨੂੰ ਪੰਦਰਾਂ ਪੰਦਰਾਂ ਲੱਖ ਦਿੱਤਾ। ਤੇ ਪੈਰਾ ਖੇਡਾਂ ਨੇ ਜਿਹੜੀਆਂ ਅਸੀਂ para athletics, para power lifting ਤੇ ਪੈਰਾ ਬੈਡਮਿੰਟਨ, ਇਹਨਾਂ ਨੂੰ ਅਸੀਂ ਖੇਡਾਂ ਵਤਨ ਪੰਜਾਬ ਦੀਆਂ 'ਚ ਵੀ ਐਤਕੀ ਜਿਹੜਾ ਅਸੀਂ ਐਡ ਹੈ ਉਹ ਕੀਤਾ। ਪਰ ਜਿਹੜੀ ਚੀਜ਼ ਮੈਂ ਦੱਸਿਆ ਕਿ ਜਿਵੇਂ ਹੋਰ ਅਸੀਂ ਬੜੀਆਂ ਚੀਜ਼ਾਂ ਪਹਿਲੀ ਵਾਰ ਕੀਤੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ, ਉਹਦੇ 'ਚ ਇੱਕ ਬਹੁਤ ਵੱਡੀ ਚੇਂਜ, ਕਿਉਂਕਿ ਤੁਸੀਂ ਖਿਡਾਰੀ ਤੁਹਾਨੂੰ ਮਿਲਦੇ ਹੋਣਗੇ, ਇੱਕ ਬੜੀ ਕਹਿ ਲਓ ਵੀ ਇਹ ਦਿੱਕਤ ਸੀ ਕਿ ਜੇ ਕਿਸੇ ਖਿਡਾਰੀ ਦੀ ਇੰਜਰੀ ਹੋ ਜਾਂਦੀ ਸੀ ਤਾਂ ਉਹਦੀ ਕੋਈ ਪ੍ਰੋਪਰ ਟਰੀਟਮੈਂਟ ਨਹੀਂ ਸੀ ਹੋ ਪਾਉਂਦਾ, ਇਲਾਜ ਨਹੀਂ ਸੀ ਹੋ ਪਾਉਂਦਾ, ਜਾਂ ਉਹਨੂੰ ਕੋਈ ਫੈਸਿਲਿਟੀ ਮਿਲਦੀ ਨਹੀਂ ਸੀ, ਜਿਹਦੇ ਕਰਕੇ ਸਾਰਾ ਉਹਦਾ ਜੀਵਨ ਜਾਂ ਸਾਰਾ ਉਹਦਾ ਕਰੀਅਰ ਜਿਹੜਾ ਬਰਬਾਦ ਆ ਉਹ ਹੋ ਜਾਂਦਾ ਸੀ। ਤੁਸੀਂ ਦੇਖੋ ਵੀ ਜਿੰਨੇ ਪਹਿਲਾਂ ਕੋਚ ਸੀ ਉਦੋਂ ਅੱਧੀ ਗਿਣਤੀ ਤਾਂ ਇੱਕ ਸੌ ਤੇਈ ਪੋਸਟਾਂ ਸਪੋਰਟਸ ਮੈਡੀਸਿਨ ਦੀਆਂ ਜਿਹੜੀਆਂ ਕ੍ਰੀਏਟ ਨੇ ਜਿਹੜੀਆਂ ਉਹ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਕਹਿ ਲਓ ਵੀ ਹਰ ਡਿਸਟ੍ਰਿਕਟ ਲੈਵਲ ਤੇ ਵੀ ਜਿਹੜੇ ਜਿਨ੍ਹਾਂ ਨੇ ਕੋਈ ਐਮਡੀ ਮੈਡੀਸਿਨ ਕੀਤੀ ਗਈ ਹੈ, ਡਾਕਟਰ ਨੇ ਜਿਹੜੇ ਜਾਂ ਡਿਪਲੋਮਾ ਸਪੋਰਟਸ ਮੈਡੀਸਿਨ ਦਾ ਜਿਨ੍ਹਾਂ ਨੇ ਕੀਤਾ ਹੈਗਾ, ਉਹਨਾਂ ਸਾਰਿਆਂ ਨੂੰ ਜਿਹੜਾ ਹਾਇਰ ਹੈ ਜਿਹੜਾ ਉਹ ਕੀਤਾ ਜਾਊਗਾ, ਰਿਕਰੂਟ ਕੀਤਾ ਜਾਊਗਾ। ਤੇ ਜੇ ਕਿਸੇ ਵੀ ਖਿਡਾਰੀ ਦੀ ਇੰਜਰੀ ਹੁੰਦੀ ਹੈ ਤਾਂ ਇਸ ਕਰਕੇ ਉਹਦਾ ਕਰੀਅਰ ਨਾ ਬਰਬਾਦ ਹੋਵੇ, ਇਹਦੇ ਵੱਲ ਜਿਹੜਾ ਧਿਆਨ ਉਹ ਦਿੱਤਾ ਗਿਆ। ਤੇ ਇਹ ਕਰਨ ਵਾਲਾ ਪੰਜਾਬ ਆਪਦੇ ਆਪ 'ਚ ਪਹਿਲਾ ਸੂਬਾ ਜਿਹੜਾ ਉਹ ਬਣਿਆ। ਤੇ ਜਿਹਦੇ ਨਾਲ ਮੈਨੂੰ ਲੱਗਦਾ ਕਿ ਸਾਡੇ ਜਿਹੜੇ ਖਿਡਾਰੀ ਨੇ ਉਹਨਾਂ ਨੂੰ ਬਹੁਤ ਵੱਡਾ ਫਾਇਦਾ ਆਉਣ ਵਾਲੇ ਸਮੇਂ 'ਚ ਜਿਹੜਾ ਉਹ ਮਿਲੂਗਾ। ਸੋ ਇਹਨਾਂ ਸਾਰਿਆਂ ਦੇ ਨਾਲ, ਕਿਉਂਕਿ ਮੈਂ ਗੱਲਾਂ ਤਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਬਾਕੀ ਕਿਉਂਕਿ ਜਦੋਂ ਅਸੀਂ ਸਪੋਰਟਸ ਪਾਲਿਸੀ ਜਿਹੜੀ ਇੰਟਰੋਡਿਊਸ ਕੀਤੀ ਸੀ ਤਾਂ ਬੜਿਆਂ ਨੂੰ ਇਹ ਲੱਗਦਾ ਸੀ ਵੀ ਜੀ ਇਹ ਛੇ ਮਹੀਨੇ ਲਾ ਕੇ ਤਿਆਰ ਤਾਂ ਕਰ ਲਈ, ਇਹਦੀ ਇੰਪਲੀਮੈਂਟੇਸ਼ਨ ਨਹੀਂ ਹੋਣੀ। ਤੇ ਕਹਿੰਦੇ ਸੀ ਉਦੋਂ ਖਿਡਾਰੀ ਬੜੇ ਜਿਹੜੇ ਪੁਰਾਣੇ ਐਮੀਨੈਂਟ ਸਪੋਰਟਸ ਪਰਸਨ ਵੀ ਜੇ ਇਹਦੀ ਤੁਸੀਂ ਇੰਪਲੀਮੈਂਟੇਸ਼ਨ ਕਰਵਾਤੀ ਤਾਂ ਪੰਜਾਬ ਨੂੰ ਕੋਈ ਨੰਬਰ ਇੱਕ ਆਉਣੋਂ ਰੋਕ ਨਹੀਂ ਸਕਦਾ, ਕਿਉਂਕਿ ਸਪੋਰਟਸ ਇਹ ਡਿਪਾਰਟਮੈਂਟ ਇਦਾਂ ਦਾ ਹੈ ਕਿ ਕਹਿ ਲਓ ਵੀ ਇਦਾਂ ਦੀ ਚੀਜ਼ ਹੈ ਵੀ ਜਿਹਦੇ ਰਿਜ਼ਲਟ ਸਾਲ ਦੋ ਸਾਲ 'ਚ ਤਾਂ ਨਹੀਂ ਆ ਸਕਦੇ। ਪਰ ਮੈਂ ਗੱਲ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਇਹ ਪਾਲਿਸੀ ਲਾਗੂ ਹੋਣ ਤੋਂ ਬਾਅਦ, ਨਰਸਰੀਜ਼ ਬਣਨ ਤੋਂ ਬਾਅਦ, ਨੌਜਵਾਨਾਂ ਨੂੰ, ਖਿਡਾਰੀਆਂ ਨੂੰ ਆ ਨੌਕਰੀਆਂ ਮਿਲਣ ਤੋਂ ਬਾਅਦ, ਆ ਸਪੋਰਟਸ ਮੈਡੀਸਨ ਵਾਲੇ ਡਾਕਟਰ ਭਰਤੀ ਹੋਣ ਤੋਂ ਬਾਅਦ ਕੋਈ ਦੁਨੀਆ ਦੀ ਤਾਕਤ ਪੰਜਾਬ ਨੂੰ ਦੁਬਾਰਾ ਨੈਸ਼ਨਲ 'ਚ ਪਹਿਲੇ ਨੰਬਰ ਤੇ ਆਉਣ 'ਚੋਂ ਰੋਕ ਨਹੀਂ ਸਕਦੀ। ਉਹ ਦਿਨ ਦੂਰ ਨਹੀਂ ਆਉਣ ਵਾਲੇ ਸਮੇਂ 'ਚ ਜਿੱਦਣ ਦੁਬਾਰਾ ਪੰਜਾਬ ਨੈਸ਼ਨਲ ਖੇਡਾਂ 'ਚ ਪਹਿਲੇ ਨੰਬਰ ਤੇ ਆਊਗਾ। ਤੇ ਸਾਨੂੰ ਮਾਣ ਹੈ ਕਿ ਸਾਡੇ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਅਸੀਂ ਬੜਾ ਕੰਮ ਕੀਤਾ, ਜਿਹਦੇ ਸਿੱਟੇ ਵੀ ਆ ਹੁਣ ਨਿਕਲ ਰਿਹਾ ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਆ ਉਹ ਨਿਕਲਣਗੇ।
ਮੀਤ ਜੀ, ਇਸ ਪ੍ਰੋਜੈਕਟ ਦੇ ਲਈ ਕੋਈ ਟਾਈਮ ਬਾਉਂਡ ਕੀਤਾ ਗਿਆ ਕਿ ਕਿੰਨੇ ਟਾਈਮ 'ਚ ਨਰਸਰੀਆਂ ਤਿਆਰ ਹੋ ਜਾਣਗੀਆਂ ਜਾਂ ਕਿਹੜੇ?